ਕਿਉਂਕਿ ਨੀਵੇਂ ਥਾਵਾਂ ਤੇ ਵੱਡੀ ਦਿੱਕਤ ਹੁੰਦੀ ਕਿ ਪਾਣੀ ਕੱਢੇ ਕਿਵੇਂ। ਮੈਂ ਕਹਿੰਦਾ ਸਰਕਾਰ ਤਾਂ ਬਿਲਕੁਲ ਹੀ ਹੱਥ ਖੜ੍ਹੇ ਕਰਕੇ ਜਿਹੜੀ ਬੈਠ ਗਈ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿ ਕਰਨਾ ਕੀ ਹੈ ਐਡੀ ਵੱਡੀ ਸਥਿਤੀ ਦੇ ਵਿੱਚ। ਤੇ ਉੱਥੇ ਜੋ ਸਾਡਾ ਫਰਜ਼ ਬਣਦਾ ਇਨਸਾਨੀਅਤ ਨਾਤੇ ਅਸੀਂ ਪੂਰਾ ਆਪਣਾ ਕਰ ਰਹੇ ਹਾਂ, ਪਰ ਸਰਕਾਰ ਜਿਹੜੀ ਹੈ ਉਹਦਾ ਅਸਲੀ ਫਰਜ਼ ਹੁੰਦਾ, ਸਰਕਾਰ ਕੋਲ ਸਾਧਨ ਵੀ ਹੁੰਦੇ ਆ। ਇਸ ਕਰਕੇ ਇਹ ਵੱਡਾ ਇੱਕ ਪੈਕੇਜ ਫਲੱਡਸ ਦਾ ਪੰਜਾਬ ਨੂੰ ਮਿਲਣਾ ਚਾਹੀਦਾ। ਕੇਂਦਰ ਨੂੰ ਵੀ ਬੇਨਤੀ ਅਸੀਂ ਕਰਦੇ ਹਾਂ ਤੇ ਸੂਬਾ ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਇਹ ਵੀ ਫਸਲਾਂ ਦਾ ਜਿਹੜੀ ਗਿਰਦਾਵਰੀ ਕਰਾ ਕੇ, ਜੋ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਗਿਰਦਾਵਰੀ ਕਰਾ ਕੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਦੇਣ। ਅਕਾਲੀ ਦਲ ਤੇ ਲੁਧਿਆਣਾ, ਨਵਾਂਸ਼ਹਿਰ, ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਸਾਰੇ ਜ਼ਿਲ੍ਹਿਆਂ ਦੀ ਜਿਹੜੀ ਸਾਡੀ ਮੇਨ ਲੀਡਰਸ਼ਿਪ ਹੈ, ਉਹਦੀ ਸਾਂਝੀ ਮੀਟਿੰਗ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਸਾਹਿਬ ਦੀ ਅਗਵਾਈ ਦੇ ਵਿੱਚ ਹੋਈ ਹੈ। ਜਿਹੜੀ ਮੋਗੇ ਨੂੰ ਅਸੀਂ ਫਤਿਹ ਰੈਲੀ 31 ਅਗਸਤ ਨੂੰ ਕਰ ਰਹੇ ਹਾਂ, ਉਹਦੇ ਵਾਸਤੇ ਪਹਿਲਾਂ ਮਾਲਵੇ ਦੇ ਬਾਕੀ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਪ੍ਰਧਾਨ ਸਾਹਿਬ ਨੇ ਪਿੰਡ ਬੁਲਾ ਕੇ ਕੀਤੀਆਂ ਸੀ। ਦੁਆਬੇ ਨਾਲ ਸੰਬੰਧਿਤ ਜ਼ਿਲ੍ਹਿਆਂ ਦੀ ਮੀਟਿੰਗ ਉਹਨਾਂ ਨੇ ਕੱਲ੍ਹ ਜਲੰਧਰ ਦੇ ਵਿੱਚ ਕੀਤੀ ਸੀ ਔਰ ਅੱਜ ਜਿਹੜੇ ਬਾਕੀ ਇੱਧਰ ਜਿਹੜੇ ਬਚਦੇ ਸੀ ਉਹਨਾਂ ਦੀ ਸਾਂਝੀ ਮੀਟਿੰਗ ਅੱਜ ਕੀਤੀ ਹੈ। ਇੱਕ ਤਾਂ ਫਤਿਹ ਰੈਲੀ ਦੀ ਜਿਹੜੀ ਵੱਡੀ ਤਿਆਰੀ ਹੋ ਰਹੀ ਹੈ, ਉਹਦੇ ਸਬੰਧ ਦੇ ਵਿੱਚ ਸਾਰੇ ਜ਼ਿਲ੍ਹੇ ਦੀਆਂ ਜਿਹੜੀਆਂ ਡਿਊਟੀਆਂ ਉਹ ਲਗਾਈਆਂ ਗਈਆਂ ਔਰ 31 ਤਰੀਕ ਐਤਵਾਰ ਨੂੰ ਬਹੁਤ ਵਿਸ਼ਾਲ ਜਿਹੜੀ ਫਤਿਹ ਰੈਲੀ ਹੈ ਉਹ ਮੋਗੇ ਦੇ ਅਨਾਜ ਮੰਡੀ ਦੇ ਵਿੱਚ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾਏਗੀ। ਔਰ ਦੂਸਰਾ ਜਿਹੜੀ ਵੱਡੀ ਕਾਮਯਾਬੀ ਗੁਰੂ ਮਹਾਰਾਜ ਨੇ ਬਖਸ਼ੀ ਹੈ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾ ਕੇ, ਉਹਦੇ ਵਾਸਤੇ ਸਾਰੀ ਲੀਡਰਸ਼ਿਪ ਜਿਹੜੀ ਹੈ 28 ਅਗਸਤ ਨੂੰ 11 ਵਜੇ ਪਹਿਲਾਂ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਸਾਰੇ ਲੀਡਰਸ਼ਿਪ ਨਤਮਸਤਕ ਹੋਏਗੀ। ਫਿਰ 11 ਵਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਸ਼ੁਕਰਾਨੇ ਦੀ ਅਰਦਾਸ ਹੋਏਗੀ। 28 ਨੂੰ ਅਰਦਾਸ ਹੈ ਔਰ 31 ਨੂੰ ਜਿਹੜੀ ਹੈ ਵਿਸ਼ਾਲ ਫਤਿਹ ਰੈਲੀ ਮੋਗਾ ਦੀ ਹੋਣੀ। ਉਹਦੀ ਤਿਆਰੀ ਦੇ ਸੰਬੰਧ ਦੇ ਵਿੱਚ ਡਿਊਟੀਆਂ ਲਾਈਆਂ। ਇੱਕ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਹੈ, ਉਹਦੇ ਉੱਤੇ ਵਿਸਤਾਰ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ। ਸਾਡੇ ਪ੍ਰਧਾਨ ਸਾਹਿਬ 2 ਦਿਨ ਪਹਿਲਾਂ ਅਬੋਹਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੀ ਸਾਈਡ ਤੇ, ਫਿਰ ਕਪੂਰਥਲਾ ਸਾਈਡ ਤੇ ਆਪ ਵੀ ਮੌਕੇ ਤੇ ਜਾ ਕੇ ਤੇ ਸਾਰੇ ਹਾਲਾਤ ਦੇਖ ਕੇ ਆਏ। ਬਹੁਤ ਹੀ ਤਰਸਯੋਗ ਹਾਲਤ ਹੈ ਇਸ ਵੇਲੇ ਹੜ੍ਹ ਕਰਕੇ।
ਔਰ ਹਾਲੇ ਕਿ ਪੰਜਾਬ ਦੇ ਕੁਝ ਸੀਮਤ ਇਲਾਕਿਆਂ ਦੇ ਵਿੱਚ ਹੈ ਪਾਣੀ ਦੀ ਜ਼ਿਆਦਾ ਗੰਭੀਰ ਸਮੱਸਿਆ, ਪਰ ਜੋ ਲੱਗਦਾ ਦੇਖਣ ਦੇ ਵਿੱਚ ਕਿ ਗਵਰਨਮੈਂਟ ਪੂਰੀ ਤਰ੍ਹਾਂ ਜਿਹੜੀ ਹੈ ਫਿਰ ਵੀ ਫੇਲ ਹੋ ਚੁੱਕੀ ਹੈ। ਨਾ ਤਾਂ ਪਹਿਲਾਂ ਹੜ੍ਹਾਂ ਦੀ ਰੋਕਥਾਮ ਵਾਸਤੇ ਹੀ ਕੋਈ ਪ੍ਰੋਪਰ ਐਕਸਰਸਾਈਜ਼ ਸਰਕਾਰ ਨੇ ਕੀਤੀ ਸੀ ਤੇ ਨਾ ਹੁਣ ਅੱਗੋਂ ਇਸ ਸਮੇਂ ਜਿਹੜੇ ਸਰਕਾਰ ਦੇ ਫਰਜ਼ ਬਣਦੇ ਹੁੰਦੇ ਆ, ਲੋਕਾਂ ਦੀ ਮੁਸ਼ਕਲ ਦੇ ਵਿੱਚ ਹੈਲਪ ਕਰਨੀ, ਲੋਕਾਂ ਦੇ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਕੋਈ ਭਰਪਾਈ ਕਰਨੀ, ਜਿਹੜੀਆਂ ਮੈਡੀਕਲ ਟੀਮਾਂ ਦੀ, ਵੈਟਰਨਰੀ ਦੀਆਂ ਟੀਮਾਂ ਦੀ ਜਾਂ ਪਸ਼ੂਆਂ ਵਾਸਤੇ ਚਾਰੇ ਦੀ, ਹੋਰ ਖਾਣ ਪੀਣ ਦੀਆਂ ਚੀਜ਼ਾਂ ਦੀ ਜਿਹੜੀ ਜ਼ਰੂਰਤ ਹੈ, ਜਾਂ ਸ਼ੈਲਟਰ ਵਾਸਤੇ ਕੋਈ ਤਰਪਾਲਾਂ ਦੇਣੀਆਂ, ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਏ ਆ, ਲੋਕਾਂ ਨੇ ਉੱਥੇ ਬਹੁਤ ਜਿਹੜੇ ਆ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਦੇ ਬਾਰੇ ਚ ਸਰਕਾਰ ਦੀ ਆਲੋਚਨਾ ਕੀਤੀ ਹੈ। ਇਹ ਮੰਦਭਾਗੀ ਗੱਲ ਹੈ। ਅਸੀਂ ਸਰਕਾਰ ਨੂੰ ਫਿਰ ਚੇਤਾਵਨੀ ਦਿੰਦੇ ਹਾਂ ਕਿ ਉਹਨਾਂ ਦੀ ਡਿਊਟੀ ਬਣਦੀ, ਕਿਉਂਕਿ ਸਰਕਾਰ ਦੀ ਡਿਊਟੀ ਇਕੱਲੀ ਇਹ ਨਹੀਂ ਬਣਦੀ ਕਿ ਆਪਣੇ ਏਅਰ ਕੰਡੀਸ਼ਨ ਕਮਰਿਆਂ ਦੇ ਵਿੱਚ ਲਾਈਵ ਹੋ ਕੇ ਤੇ ਲੋਕਾਂ ਨੂੰ ਝੂਠ ਬੋਲ ਕੇ ਗੁੰਮਰਾਹ ਕਰੀ ਜਾਓ। ਇਸ ਵੇਲੇ ਹਾਲਤ ਪਠਾਨਕੋਟ ਵਾਲੇ ਪਾਸੇ ਜਾ ਕੇ ਦੇਖੋ, ਇਨਫਰਾਸਟ੍ਰਕਚਰ ਦੀ ਕੀ ਹਾਲਤ ਹੋਈ ਹੈ, ਲੋਕਾਂ ਦੇ ਘਰਾਂ ਦਾ ਕਿੱਡਾ ਕਿੱਡਾ ਵੱਡਾ ਨੁਕਸਾਨ ਹੋ ਗਿਆ। ਸਾਰਾ ਹੀ ਪੰਜਾਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਅੱਜ ਬਠਿੰਡੇ ਵਾਲੇ ਪਾਸੇ ਵੀ ਜਲਥਲ ਹੋਈ ਪਈ ਆ, ਘੱਗਰ ਵਾਲੇ ਪਾਸੇ ਵੀ ਖਤਰਾ ਵੱਡਾ ਬਣਿਆ ਪਿਆ। ਇਸ ਕਰਕੇ ਬਹੁਤ ਹਾਲਾਤ ਮਾੜੇ ਆ, ਲੇਕਿਨ ਸਰਕਾਰ ਕੁੰਭਕਰਨੀ ਦੀ ਨੀਂਦਰ ਸੁੱਤੀ ਪਈ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਉਹ ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਹ ਸੰਭਾਲੇ ਤੇ ਲੋਕਾਂ ਦੀ ਮਦਦ ਕਰੇ, ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਰੇ। ਦੂਜਾ ਜਿਹੜਾ ਪੰਜਾਬ ਦਾ ਵੱਡਾ ਮਸਲਾ ਇਸ ਵੇਲੇ ਹੈ ਕਿ ਗਰੀਬ ਲੋਕਾਂ ਦੇ ਨਾਲ ਇਹ ਸਰਕਾਰ ਨੇ ਬਹੁਤ ਵੱਡਾ ਧੱਕਾ ਕੀਤਾ। ਪਹਿਲਾਂ ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ। ਉਸ ਵੇਲੇ ਤਮਾਸ਼ਬੀਨੀ ਕੀਤੀ ਸਰਕਾਰ ਨੇ ਕਿ ਇੱਕ ਇਸ ਤਰ੍ਹਾਂ ਦਾ ਪ੍ਰਚਾਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਪਿਛਲੀਆਂ ਸਰਕਾਰਾਂ, ਖਾਸ ਕਰਕੇ ਅਕਾਲੀ ਸਰਕਾਰ, ਕਿ ਉਹਨੇ ਕਿੱਡਾ ਕੁ ਗਲਤ ਕੰਮ ਕਰ ਦਿੱਤਾ ਤੇ ਲੋਕਾਂ ਦੀਆਂ ਫੋਟੋਆਂ ਦਿਖਾਉਣ ਲੱਗ ਗਏ ਕਿ ਦੇਖੋ ਕਿੱਡੀਆਂ ਕਿੱਡੀਆਂ ਵੱਡੀਆਂ ਗੱਡੀਆਂ ਨੇ ਤੇ ਕਣਕ ਲੈ ਕੇ ਜਾ ਰਿਹਾ। ਤੇ 10.5 ਲੱਖ ਕਾਰਡ ਇਹਨਾਂ ਨੇ ਉਹਦੇ ਜਿਹੜੇ ਲੋਕਾਂ ਦੇ ਕੱਟ ਦਿੱਤੇ। ਜਦੋਂ ਪਾਰਲੀਮੈਂਟ ਦੀ ਇਲੈਕਸ਼ਨ ਆਈ, ਇਹਨਾਂ ਨੇ ਦੇਖਿਆ ਵੱਡਾ ਇਸ਼ੂ ਬਣ ਗਿਆ ਤੇ ਫਿਰ ਰਸਮੀ ਐਲਾਨ ਕਰ ਦਿੱਤਾ ਕਿ ਸਾਰੇ ਕਾਰਡ ਦੁਬਾਰਾ ਬਣਨਗੇ। ਪਹਿਲਾਂ ਮੁੱਖ ਮੰਤਰੀ ਸਾਹਿਬ ਆਪ ਸਟੈਂਡ ਲੈ ਰਹੇ ਸੀ ਕਿ ਇਹ ਸਾਰੇ ਜਿਹੜੇ ਕਾਰਡ ਬਣੇ ਆ ਗਲਤ ਬਣੇ। ਤੇ ਜਦੋਂ ਅਸੀਂ ਕਿਹਾ ਸੀ ਕਿ ਜੇ ਗਲਤ ਬਣੇ ਆ, ਤੁਸੀਂ ਕੱਟੇ ਆ, ਤੇ ਜਿਨ੍ਹਾਂ ਅਫਸਰਾਂ ਨੇ ਗਲਤ ਬਣਾਏ ਸੀ ਉਹਨਾਂ ਤੇ ਐਕਸ਼ਨ ਕੀ ਲਿਆ? ਤੇ ਸਰਕਾਰ ਕੋਲੇ ਕੋਈ ਜਵਾਬ ਨਹੀਂ ਸੀ। ਔਰ ਪਾਰਲੀਮੈਂਟ ਦੇ ਕਰਕੇ ਇਹਨਾਂ ਨੂੰ ਮਜਬੂਰੀ ਨਾਲ ਫਿਰ ਕਹਿਣਾ ਪਿਆ ਸੀ ਕਿ ਅਸੀਂ ਇਹਨਾਂ ਨੂੰ ਰਾਸ਼ਨ ਦਿਆਂਗੇ, ਪਰ ਹਾਲੇ ਵੀ ਬਹੁ ਗਿਣਤੀ ਲੋਕਾਂ ਦੀ ਉਹਦੇ ਵਿੱਚੋਂ ਜਿਹੜੇ ਕੱਟੇ ਹੋਏ ਆ, ਉਹਨਾਂ ਨੂੰ ਰਾਸ਼ਨ ਲਾਗੂ ਨਹੀਂ ਹੋਇਆ।
ਇੱਕ ਲੇਬਰ ਜਿਹੜੇ ਕਾਰਡ ਵਾਲੇ, ਜਿਨ੍ਹਾਂ ਦੇ ਕਾਰਡ ਬਣਾਏ ਗਏ ਸੀ ਕਿ ਜਿਹੜੇ ਮਜ਼ਦੂਰ ਕੈਟਾਗਰੀ ਦੇ ਵਿੱਚ ਲੋਕੀ ਮਿਹਨਤ ਮੁਸ਼ੱਕਤ ਕਰਦੇ ਆ, ਉਹਨਾਂ ਨੂੰ ਵੀ ਸਾਲ ਹੋ ਗਿਆ ਬਣਿਆਂ ਨੂੰ, ਹਾਲੇ ਕਿਸੇ ਨੂੰ ਰਾਸ਼ਨ ਲਾਗੂ ਨਹੀਂ ਹੋਇਆ। ਇੱਕ ਹੋਰ ਵੀ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਦੇ ਹਾਲੇ ਕਾਰਡ ਰਹਿੰਦੇ ਸੀ। ਇਸ ਵੇਲੇ ਤੇ ਜ਼ੋਰ ਲੱਗਿਆ ਹੋਇਆ ਇਹਨਾਂ ਦਾ ਕਿ ਕੇਂਦਰ ਸਰਕਾਰ ਕਹੀ ਜਾਂਦੀ ਹੈ ਕਿ ਤੁਸੀਂ KYC ਕਰਾਓ। ਪੰਜਾਬ ਸਰਕਾਰ ਜਿਹੜਾ ਗੁੰਮਰਾਹ ਜਿਵੇਂ ਪਹਿਲਾਂ ਕਰਦੀ ਹੁੰਦੀ ਆ, ਉਹ ਕੇਂਦਰ ਵਾਲਿਆਂ ਤੇ ਜ਼ਿੰਮੇਵਾਰੀ ਪਾਈ ਜਾਂਦੀ ਹੈ। ਕੇਂਦਰ ਸਟੇਟ ਤੇ ਜ਼ਿੰਮੇਵਾਰੀ ਪਾਈ ਜਾਂਦਾ, ਸਟੇਟ ਕੇਂਦਰ ਤੇ ਪਾਈ ਜਾਂਦਾ ਔਰ ਨੁਕਸਾਨ ਹੋ ਰਿਹਾ ਪੰਜਾਬ ਦੇ ਗਰੀਬ ਲੋਕਾਂ ਦਾ। ਇਸੇ ਤਰ੍ਹਾਂ ਪੈਨਸ਼ਨਾਂ ਬਹੁਤ ਬਜ਼ੁਰਗਾਂ ਦੀਆਂ ਜਿਹੜੀਆਂ ਪਹਿਲਾਂ ਇਹਨਾਂ ਨੇ ਬਿਨਾਂ ਕਿਤੇ ਸੋਚੇ ਸਮਝੇ ਕੱਟ ਦਿੱਤੀਆਂ ਸੀ ਤੇ ਹੁਣ ਜਿਹੜੀਆਂ ਉਹ ਪੈਨਸ਼ਨਾਂ ਵੀ ਲੋਕਾਂ ਦੀਆਂ ਬਹਾਲ ਨਹੀਂ ਹੋਈਆਂ। ਜਿਹੜੀ ਕਣਕ ਪਹਿਲਾਂ ਮਿਲਦੀ ਸੀ, ਉਹ ਦੋ ਤਰ੍ਹਾਂ ਦੀ ਮਿਲਦੀ ਸੀ, ਇੱਕ ਕੇਂਦਰ ਸਰਕਾਰ ਵੱਲੋਂ, ਇੱਕ 2 ਰੁਪਏ ਕਿਲੋ ਬਰਾਬਰ ਤੇ ਉਨੀ ਕੁਆਂਟੀਟੀ ਕਣਕ ਦੀ ਪੰਜਾਬ ਸਰਕਾਰ ਦੀ ਜਿਹੜੀ ਸਾਡੀ ਆਟਾ ਦਾਲ ਸਕੀਮ ਸੀ, ਉਹਦੀ ਮਿਲਦੀ ਸੀ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਦਾ ਵੀ ਇਹ ਜਿਹੜੀ ਕਣਕ ਤੁਸੀਂ ਵੰਡਦੇ ਹੋ, ਇਹ ਤਾਂ ਸਾਰੀ ਉਹ ਹੈ ਜਿਹੜੀ ਦਿੱਲੀ ਵੱਲੋਂ ਨੈਸ਼ਨਲ ਫੂਡ ਸਿਕਿਉਰਿਟੀ 'ਚ ਮੁਫਤ ਆਉਂਦੀ ਹੈ, ਤੇ ਤੁਹਾਡੇ ਵਾਲੀ ਕਣਕ ਕਿੱਥੇ ਗਈ? ਆਪਣੇ ਵਾਲੀ ਚੁੱਪ ਕਰਕੇ ਬੰਦ ਕਰਕੇ ਬਹਿ ਗਏ। ਉਹਦੇ ਉੱਤੇ ਰਾਜਨੀਤੀ ਕਰੀ ਜਾਂਦੇ ਆ ਕਾਰਡਾਂ ਦੀ। ਆਪਣੀ ਜਿਹੜੀ ਕਣਕ ਬੰਦ ਕੀਤੀ ਹੈ, ਕਿਉਂ ਕੀਤੀ ਹੈ, ਉਹਦਾ ਵੀ ਤਾਂ ਪੰਜਾਬ ਦੀ ਜਨਤਾ ਨੂੰ ਜਵਾਬ ਦੇਣਾ ਪਊਗਾ ਨਾ ਤੁਹਾਨੂੰ ਕਿ ਪਹਿਲਾਂ ਡਬਲ ਉਹਨਾਂ ਨੂੰ ਮਿਕਦਾਰ ਕਣਕ ਦੀ ਮਿਲਦੀ ਸੀ ਤੇ ਹੁਣ ਉਹਦੇ ਕਰਕੇ ਅੱਧੀ ਮਿਲਣ ਲੱਗ ਗਈ। ਫਿਰ ਆਟੇ ਦੇ ਨਾਲ ਪਹਿਲਾਂ ਸਾਡੇ ਵੇਲੇ ਦਾਲ ਵੀ ਮਿਲਦੀ ਸੀ ਤੇ ਤੁਸੀਂ ਤੇ ਹੋਰ ਕਈ ਕੋਈ ਚੀਜ਼ਾਂ ਲੋਕਾਂ ਨੂੰ ਵਾਅਦੇ ਕਰਦੇ ਸੀ ਨਾਲ ਦੇਣ ਦੀਆਂ, ਤੇ ਹੁਣ ਕੱਲੀ ਜਿਹੜੀ ਕੇਂਦਰ ਵਾਲੀ ਕਣਕ ਆ ਉਹ ਦਿੰਦੇ ਹੋ, ਆਪਣੇ ਵਾਲੀ ਤੁਸੀਂ ਕਣਕ ਵੀ ਬੰਦ ਕਰ ਦਿੱਤੀ। ਇਸ ਕਰਕੇ ਸਰਕਾਰ ਨੂੰ ਚੇਤਾਵਨੀ ਹੈ ਕਿ ਉਹ ਹੇਰਾਫੇਰੀਆਂ ਗਰੀਬ ਲੋਕਾਂ ਦੇ ਨਾਲ ਬੰਦ ਕਰੇ, ਨਹੀਂ ਤਾਂ ਫਿਰ ਲੋਕਾਂ ਦੇ ਰੋਹ ਦਾ ਇਹਨੂੰ ਜਿਹੜਾ ਸਾਹਮਣੇ ਫੇਸ ਕਰਨ ਵਾਸਤੇ ਜਿਹੜਾ ਉਹ ਤਿਆਰ ਰਹਿਣਾ ਚਾਹੀਦਾ। ਇੱਕ ਜਿਹੜੀ ਅਮਰੀਕਾ ਦੇ ਵਿੱਚ ਫਲੋਰੀਡਾ ਸਟੇਟ ਦੇ ਵਿੱਚ ਮੰਦਭਾਗੀ ਘਟਨਾ ਹੋਈ ਹੈ, ਜਿਹਦੇ ਵਿੱਚ ਇੱਕ ਟਰੱਕ ਡਰਾਈਵਰ ਹਰਜਿੰਦਰ ਸਿੰਘ, ਉਹਦੇ ਕੋਲੋਂ ਜਿਹੜੀ ਹੈ ਯੂ ਟਰਨ ਲੈਂਦਿਆਂ ਜਿਹੜਾ ਐਕਸੀਡੈਂਟ ਹੋਇਆ, ਉਹਨੂੰ ਲੈ ਕੇ ਕਾਫੀ ਗੰਭੀਰ ਚਿੰਤਾ ਜਿਹੜੀ ਹੈ ਵਿਅਕਤ ਕੀਤੀ ਗਈ ਹੈ ਔਰ ਇੱਕ ਬੜਾ ਵਿਸਥਾਰਤ ਜਿਹੜਾ ਰੈਜ਼ੋਲੂਸ਼ਨ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਉਹ ਪਾਸ ਕੀਤਾ ਗਿਆ, ਜਿਹਦੇ ਵਿੱਚ ਅਸੀਂ ਜਿਹੜੇ ਪਰਿਵਾਰ ਜਿਨ੍ਹਾਂ ਦੇ ਫੈਮਿਲੀ ਮੈਂਬਰ ਉਹਦੇ ਚ ਡੈਥ ਹੋਈ ਹੈ ਜਾਂ ਜ਼ਖਮੀ ਹੋਏ ਆ, ਉਹਨਾਂ ਪ੍ਰਤੀ ਹਮਦਰਦੀ ਵੀ ਪ੍ਰਗਟ ਕੀਤੀ ਹੈ, ਅਰਦਾਸ ਵੀ ਕੀਤੀ ਹੈ। ਪਰ ਨਾਲ ਇਹ ਵੀ ਕਿਹਾ ਕਿ ਜਿਸ ਤਰੀਕੇ ਨੰਗੇ ਸਿਰ ਹਰਦੀਪ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਹਰਟ ਹੋਈਆਂ, ਕਿਉਂਕਿ ਇਹ ਕੁਝ ਜਿਹੜੇ ਆ ਤੁਹਾਡੇ ਫੰਡਾਮੈਂਟਲ ਰਾਈਟ ਹੁੰਦੇ ਆ, ਜਿਹੜੇ ਅਸੀਂ ਸਮਝਦੇ ਹਾਂ ਕਿ ਅਮਰੀਕਾ ਇੱਕ ਸੋਵਰਨ ਕੰਟਰੀ ਆ, ਅਸੀਂ ਉੱਥੇ ਦੀ ਜੁਡੀਸ਼ਰੀ ਨੂੰ ਵੀ ਪੂਰੀ ਰਿਸਪੈਕਟ ਦਿੰਦੇ ਆ, ਪਰ ਨਾਲ ਅਸੀਂ ਸਾਰਿਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਇੱਕ ਫੇਅਰ ਟ੍ਰਾਇਲ ਜਿਹੜਾ, ਜਿੱਥੇ ਪ੍ਰੋਪਰ ਮੌਕਾ ਉਹਨੂੰ ਹਰਜਿੰਦਰ ਸਿੰਘ ਨੂੰ ਜਿਹੜਾ ਉਹ ਮਿਲਣਾ ਚਾਹੀਦਾ ਹੈ ਕਿ ਉਹ ਆਪਣਾ ਕੇਸ ਜਿਹੜਾ ਆਪਣੇ ਵਕੀਲਾਂ ਦੇ ਰਾਹੀਂ ਚੰਗੀ ਤਰ੍ਹਾਂ ਦੇ ਨਾਲ ਕੰਟੈਸਟ ਕਰ ਸਕੇ, ਉਹ ਮੌਕਾ ਜਿਹੜਾ ਹੈਗਾ ਉਹ ਹਰਜਿੰਦਰ ਸਿੰਘ ਨੂੰ ਜਿਹੜਾ ਉਹ ਦਿੱਤਾ ਜਾਣਾ ਚਾਹੀਦਾ, ਤਾਂ ਜੋ ਕਿਤੇ ਵੀ ਇਹ ਨਾ ਲੱਗੇ ਕਿ ਉਹਦੇ ਨਾਲ ਜਿਹੜੀ ਹੈ ਜ਼ਿਆਦਤੀ ਹੋਈ। ਇਸ ਕਰਕੇ ਫੇਅਰ ਟ੍ਰਾਇਲ ਹੋਵੇ। ਇੰਡੀਅਨ ਗਵਰਨਮੈਂਟ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹ ਵੀ ਆਪਣਾ ਰੋਲ ਪਲੇ ਕਰੇ, ਜਿਹੜੀ ਸਟੇਟ ਗਵਰਨਮੈਂਟ ਆ ਉਹ ਵੀ ਆਪਣਾ ਰੋਲ ਪਲੇ ਕਰੇ। ਅਸੀਂ ਭਾਰਤ ਸਰਕਾਰ ਨੂੰ ਕਿਹਾ ਕਿ ਐਮਬੈਸੀ ਨੂੰ ਵੀ ਤੁਸੀਂ ਹਦਾਇਤਾਂ ਕਰੋ ਕਿ ਐਮਬੈਸੀ ਔਰ ਕੌਂਸਲੇਟ ਜਿਹੜੇ ਆ ਉਹਦੇ ਨਾਲ ਜਾ ਕੇ ਮੇਲਜੋਲ ਕਰਨ ਤੇ ਜੋ ਵੀ ਉਹਨੂੰ ਲੀਗਲ ਸਹਾਇਤਾ ਚਾਹੀਦੀ ਹੈ ਉਹ ਸਾਰੀ ਉਹਨੂੰ ਪ੍ਰੋਵਾਈਡ ਕੀਤੀ ਜਾਵੇ। ਇਸ ਤੋਂ ਇਲਾਵਾ ਤਿੰਨ ਸ਼ੋਕ ਮਤੇ ਅੱਜ ਅਸੀਂ ਪਾਸ ਕੀਤੇ ਆ। ਇੱਕ ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜੇ ਵਾਲੇ, ਜਿਹੜੇ ਬੜੀ ਵੱਡੀ ਉੱਚ ਧਾਰਮਿਕ ਸ਼ਖਸੀਅਤ ਸਨ, ਉਹ ਕੱਲ੍ਹ ਸਦੀਵੀ ਵਿਛੋੜਾ ਦੇ ਗਏ। ਇੱਕ ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਗੋਬਿੰਦ ਸਿੰਘ ਲੌਂਗੋਵਾਲ ਦੀ ਬੇਟੀ ਬੜੀ 30-32 ਸਾਲ ਦੀ ਛੋਟੀ ਉਮਰ ਦੇ ਵਿੱਚ ਬ੍ਰੇਨ ਟਿਊਮਰ ਕਰਕੇ ਲੰਬੇ ਸਮੇਂ ਤੋਂ ਜਿਹੜੀ ਹੈ ਉਹ ਇਲਾਜ ਚੱਲ ਰਿਹਾ ਸੀ, ਉਹ ਵੀ ਬਦਕਿਸਮਤੀ ਦੇ ਨਾਲ ਕੱਲ੍ਹ ਚੜ੍ਹਾਈ ਕਰ ਗਈ, ਉਹਦਾ ਵੀ ਸ਼ੋਕ ਮਤਾ ਪਾਸ ਕੀਤਾ। ਇੱਕ ਜਿਹੜੇ ਪੰਜਾਬੀ ਦੇ ਜਿਹੜੇ ਕਾਮੇਡੀ ਦੇ ਮਹਾਨ ਕਲਾਕਾਰ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਜਿਹੜਾ ਹੈਗਾ ਪੰਜਾਬੀ ਫਿਲਮਾਂ ਦੇ ਵਿੱਚ ਵੀ, ਪੰਜਾਬੀ ਕਾਮੇਡੀ ਦੇ ਵਿੱਚ ਵੀ ਬਹੁਤ ਵੱਡਾ ਨਾਮ ਕਮਾਇਆ, ਜਸਵਿੰਦਰ ਭੱਲਾ ਜੀ, ਜਿਹੜੇ PhD ਸਨ, ਐਗਰੀਕਲਚਰ ਸਾਇੰਟਿਸਟ ਵੀ ਸਨ, ਯੂਨੀਵਰਸਿਟੀ ਐਗਰੀਕਲਚਰ ਵਿੱਚ ਪ੍ਰੋਫੈਸਰ ਵੀ ਰਹੇ ਜਿਹੜਾ ਲੰਬਾ ਸਮਾਂ, ਤੇ ਨਾਲ ਨਾਲ ਉਹਨਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨਾਮ ਅਦਾਕਾਰ ਦੇ ਤੌਰ ਦੇ ਉੱਤੇ ਔਰ ਕਮੇਡੀਅਨ ਦੇ ਤੌਰ ਦੇ ਉੱਤੇ ਸੀ। ਉਹਨਾਂ ਦੇ ਨਾਲ ਜਾਣ ਨਾਲ ਵੀ ਬੜਾ ਵੱਡਾ ਘਾਟਾ ਪੰਜਾਬ ਨੂੰ ਪਿਆ। ਉਹਨਾਂ ਪ੍ਰਤੀ ਵੀ ਜਿਹੜਾ ਸ਼ੋਕ ਸੰਦੇਸ਼ ਆ ਅੱਜ ਅਸੀਂ ਪਾਸ ਕੀਤਾ।
ਚੀਮਾ ਸਾਹਿਬ, ਅਕਾਲੀ ਦਲ ਵੱਲੋਂ ਬਹੁਤ ਸਾਰੀਆਂ ਕਿੱਟ ਜਿਹੜੀਆਂ ਨੇ, ਪਾਈਪਸ, ਜਨਰੇਟਰ ਜਿਹੜੇ ਵੰਡੇ ਜਾ ਰਹੇ, ਮੈਨੂੰ ਲੱਗਦਾ ਕਿ ਸਰਕਾਰ ਦੀ ਜ਼ਿੰਮੇਵਾਰੀ ਪਹਿਲ ਦੇ ਆਧਾਰ ਤੇ ਹੋਣੀ ਚਾਹੀਦੀ ਜੋ ਅਕਾਲੀ ਦਲ ਕਰੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਤਾਂ ਹਮੇਸ਼ਾ ਹੀ ਜਿਹੜਾ ਸੇਵਾ ਨੂੰ ਪਹਿਲ ਦਿੰਦਾ। ਆਪਣੀ ਕਦੀ ਵੀ ਕੋਈ ਕੁਦਰਤੀ ਔਂਕੜ ਆਈ ਹੈ, ਚਾਹੇ ਕੋਵਿਡ ਆਇਆ, ਉਦੋਂ ਵੀ ਅਸੀਂ ਥਾਂ ਥਾਂ ਦੇ ਉੱਤੇ ਸ਼ਹਿਰਾਂ ਦੇ ਵਿੱਚ ਘਰ ਘਰ ਲੰਗਰ ਲਾਉਣ ਦੇ ਪ੍ਰਬੰਧ ਕੀਤੇ। ਪਿਛਲੇ ਸਮੇਂ 'ਚ ਵੀ ਜਦੋਂ ਹੜ੍ਹ ਆਉਂਦੇ ਆ, ਉਦੋਂ ਵੀ ਭਾਵੇਂ ਕਿਤੇ ਚਾਰਾ ਪਹੁੰਚਾਉਣਾ ਪਵੇ, ਕਿਤੇ ਖਾਣ ਪੀਣ ਦੀਆਂ ਵਸਤਾਂ ਦੇਣੀਆਂ ਪੈਣ, ਸਾਡੀ ਪਾਰਟੀ ਉਹਨਾਂ ਗੱਲਾਂ ਦੇ ਵਿੱਚ ਆਪਣਾ ਰੋਲ ਪਲੇ ਕਰਦੀ ਹੈ। ਹੁਣ ਵੀ ਪ੍ਰਧਾਨ ਸਾਹਿਬ ਨੇ ਥਾਂ ਥਾਂ ਤੇ, ਕਿਉਂਕਿ ਨੀਵੇਂ ਥਾਵਾਂ ਤੇ ਵੱਡੀ ਦਿੱਕਤ ਹੁੰਦੀ ਕਿ ਪਾਣੀ ਕੱਢੇ ਕਿਵੇਂ। ਮੈਂ ਕਹਿੰਦਾ ਸਰਕਾਰ ਤਾਂ ਬਿਲਕੁਲ ਹੀ ਹੱਥ ਖੜ੍ਹੇ ਕਰਕੇ ਜਿਹੜੀ ਬੈਠ ਗਈ, ਕੋਈ ਪਤਾ ਹੀ ਨਹੀਂ ਕਿਸੇ ਨੂੰ ਕਿ ਕਰਨਾ ਕੀ ਹੈ ਐਡੀ ਵੱਡੀ ਸਥਿਤੀ ਦੇ ਵਿੱਚ। ਤੇ ਉੱਥੇ ਜੋ ਸਾਡਾ ਫਰਜ਼ ਬਣਦਾ ਇਨਸਾਨੀਅਤ ਨਾਤੇ ਅਸੀਂ ਪੂਰਾ ਆਪਣਾ ਕਰ ਰਹੇ ਹਾਂ, ਪਰ ਸਰਕਾਰ ਜਿਹੜੀ ਹੈ ਉਹਦਾ ਅਸਲੀ ਫਰਜ਼ ਹੁੰਦਾ, ਸਰਕਾਰ ਕੋਲ ਸਾਧਨ ਵੀ ਹੁੰਦੇ ਆ। ਇਸ ਕਰਕੇ ਇਹ ਵੱਡਾ ਇੱਕ ਪੈਕੇਜ ਫਲੱਡਸ ਦਾ ਪੰਜਾਬ ਨੂੰ ਮਿਲਣਾ ਚਾਹੀਦਾ। ਕੇਂਦਰ ਨੂੰ ਵੀ ਬੇਨਤੀ ਅਸੀਂ ਕਰਦੇ ਹਾਂ ਤੇ ਸੂਬਾ ਸਰਕਾਰ ਨੂੰ ਵੀ ਬੇਨਤੀ ਕਰਦੇ ਕਿ ਇਹ ਵੀ ਫਸਲਾਂ ਦਾ ਜਿਹੜੀ ਗਿਰਦਾਵਰੀ ਕਰਾ ਕੇ, ਜੋ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਗਿਰਦਾਵਰੀ ਕਰਾ ਕੇ ਲੋਕਾਂ ਨੂੰ ਜੋ ਬਣਦਾ ਮੁਆਵਜ਼ਾ ਉਹ ਦੇਵੇ।
ਜੇਕਰ ਸਰਕਾਰ ਪਹਿਲਾਂ ਹੀ ਸੁਚੇਤ ਰਹਿੰਦੀ ਤਾਂ ਜਿਹੜੇ ਦਾਅਵੇ ਅਸਲੀਅਤ 'ਚ ਹੁੰਦੇ, ਸਫਾਈ ਕੀਤੀ ਜਾਂਦੀ ਸਾਰੀਆਂ ਚੀਜ਼ਾਂ ਦੀ, ਤਾਂ ਇਹ ਸਥਿਤੀ ਨਾ ਹੀ ਨਾ ਪੈਦਾ ਹੁੰਦੀ।
ਦੇਖੋ, ਬਹੁਤ ਸਾਰੀਆਂ ਅਣਗਹਿਲੀਆਂ ਹੁੰਦੀਆਂ ਨੇ, ਲੇਕਿਨ ਹੁਣ ਸਮਾਂ ਜਿਹੜਾ ਇਕੱਲਾ ਉਹਨਾਂ ਚੀਜ਼ਾਂ ਵਾਸਤੇ ਨਹੀਂ ਹੈ। ਅਸੀਂ ਕਹਿੰਦੇ ਜੋ ਪਿੱਛੇ ਹੋ ਗਿਆ ਗਲਤੀਆਂ ਤੁਹਾਡੀਆਂ, ਅੱਗੋਂ ਹੀ ਘੱਟੋ ਘੱਟ ਆਪਣੀ ਡਿਊਟੀ।